ਤਕਰੀਬਨ ਤੇਰਾਂ ਦਿਨਾਂ ਬਾਅਦ ਪਤੀ ਅਤੇ ਪਤਨੀ ਸ਼ਿਮਲਾ ਅਤੇ ਮਨਾਲੀ ਦੇ ਵਿੱਚ ਘੁੰਮ ਕੇ ਆਉਂਦੇ ਨੇ। ਪਤਨੀ ਆਪਣੇ ਪੇਕੇ ਚਲੀ ਜਾਂਦੀ ਹੈ ਕਿਉਂਕਿ ਉਸਦੀ ਪੰਜ ਸਾਲ ਦੀ ਬੇਟੀ ਆਪਣੀ ਨਾਨੀ ਕੋਲ ਰਹਿੰਦੀ ਸੀ। ਇਸ ਤੋਂ ਬਾਅਦ ਜਦੋਂ ਉਹ ਘਰ ਜਾਂਦੀ ਹੈ ਤਾਂ ਜਾਂਦਿਆਂ ਸਾਰ ਹੀ ਉਸ ਲੜਕੀ ਦੀ ਮਾਂ ਉਸ ਤੋਂ ਪੁੱਛਦੀ ਹੈ ਕਿ ਤੇਰਾ ਪਤੀ ਕਿੱਥੇ ਆ? ਤਾਂ ਇਸ ਤੋਂ ਬਾਅਦ ਉਹ ਘੁਮਾ ਫਿਰਾ ਕੇ ਗੱਲ ਕਰਦੀ ਹੈ ਅਤੇ ਕੋਈ ਸਟੀਕ ਜਵਾਬ ਨਹੀਂ ਦਿੰਦੀ। ਤਾਂ ਇਸ ਤੋਂ ਬਾਅਦ ਜਦੋਂ ਉਸਦੀ ਮਾਂ ਉਸਨੂੰ ਵਾਰ-ਵਾਰ ਪੁੱਛਦੀ ਹੈ ਕਿ ਤੇਰਾ ਪਤੀ ਕਿੱਥੇ ਆ, ਤੂੰ ਦੱਸ ਨਹੀਂ ਰਹੀ, ਅਤੇ ਜਦੋਂ ਉਸ 'ਤੇ ਦਬਾਅ ਪਾਇਆ ਜਾਂਦਾ ਤਾਂ ਉਹ ਦੱਸਦੀ ਹੈ ਕਿ ਮੈਂ ਉਸਦਾ ਕਤਲ ਕਰ ਦਿੱਤਾ। ਜਦੋਂ ਉਸਦੀ ਮਾਂ ਇਹ ਗੱਲ ਸੁਣਦੀ ਹੈ ਤਾਂ ਉਹ ਸ਼ੌਕ ਹੋ ਜਾਂਦੀ ਹੈ, ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਤੂੰ ਪਾਗਲ ਹੋ ਗਈ ਹੈ, ਇਸ ਤਰ੍ਹਾਂ ਦਾ ਕਾਂਡ ਕਰਤਾ। ਤਾਂ ਇਸ ਤੋਂ ਬਾਅਦ ਇਹ ਸਾਰੀ ਗੱਲਬਾਤ ਉਹ ਆਪਣੇ ਪਤੀ ਨਾਲ ਸ਼ੇਅਰ ਕਰਦੀ ਹੈ ਅਤੇ ਅੱਗੋਂ ਉਹੀ ਕਹਾਣੀ ਸਾਰੀ ਉਸਦੀ ਲੜਕੀ ਆਪਣੇ ਪਿਤਾ ਨੂੰ ਦੱਸਦੀ ਹੈ। ਅਤੇ ਇਸ ਤੋਂ ਬਾਅਦ ਉਸਦੇ ਪਿਤਾ ਅਤੇ ਉਸਦੀ ਮਾਤਾ ਦੋਨੋਂ ਜਾਣੇ ਮਿਲ ਕੇ ਉਸਨੂੰ ਪੁਲਿਸ ਥਾਣੇ ਦੇ ਵਿੱਚ ਲੈ ਕੇ ਜਾਂਦੇ ਨੇ ਅਤੇ ਪੁਲਿਸ ਨੂੰ ਦੱਸਦੇ ਨੇ ਕਿ ਸਾਡੀ ਬੇਟੀ ਨੇ ਇਸ ਤਰ੍ਹਾਂ ਦਾ ਕਾਂਡ ਕਰ ਦਿੱਤਾ। ਅਤੇ ਅੱਗੋਂ ਜਦੋਂ ਪੁਲਿਸ ਉਸ ਤੋਂ ਪੁੱਛਗਿੱਛ ਕਰਦੀ ਹੈ ਅਤੇ ਉਹ ਪੁਲਿਸ ਨੂੰ ਦੱਸਦੀ ਹੈ ਕਿ ਮੈਂ ਉਸਦਾ ਕਤਲ ਕਰ ਦਿੱਤਾ ਅਤੇ ਉਸਦੀ ਲਾਸ਼ ਇੱਕ ਬਾਥਰੂਮ ਦੇ ਵਿੱਚ ਰੱਖੀ ਹੈ। ਅਤੇ ਜਦੋਂ ਪੁਲਿਸ ਇੰਸਪੈਕਟਰ ਦੋ ਸਿਪਾਹੀਆਂ ਨੂੰ ਉਸਦੇ ਘਰ ਦੇ ਵਿੱਚ ਭੇਜਦਾ ਤਾਂ ਅੱਗੋਂ ਜਾ ਕੇ ਸਿਪਾਹੀ ਜਦੋਂ ਚੈੱਕ ਕਰਦੇ ਨੇ ਕਿ ਲਾਸ਼ ਦੇਖੀਏ ਵੀ ਕਿੱਥੇ ਰੱਖੀ ਹੋਈ ਹੈ, ਤਾਂ ਉਸ ਬਾਥਰੂਮ ਦੇ ਵਿੱਚ ਕੁਝ ਨਹੀਂ ਮਿਲਦਾ, ਬਾਥਰੂਮ ਬਿਲਕੁਲ ਸਾਫ਼ ਪਿਆ ਹੁੰਦਾ। ਫਿਰ ਉਹ ਸਿਪਾਹੀ ਆ ਕੇ ਇੰਸਪੈਕਟਰ ਨੂੰ ਦੱਸਦੇ ਨੇ ਵੀ ਸਰ ਇਹ ਝੂਠ ਬੋਲ ਰਹੀ ਹੈ, ਵੀ ਉੱਥੇ ਤਾਂ ਕੁਝ ਹੈ ਹੀ ਨਹੀਂ। ਤਾਂ ਫਿਰ ਉਹ ਅੱਗੋਂ ਲੜਕੀ ਕਹਿੰਦੀ ਆ ਉੱਥੇ ਇੱਕ ਡਰਮ ਪਿਆ ਪਲਾਸਟਿਕ ਦਾ, ਉਹਦੇ ਵਿੱਚ ਲਾਸ਼ ਰੱਖੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਜਾਂਦੀ ਹੈ, ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਅਤੇ ਇਸ ਤੋਂ ਬਾਅਦ ਇਹ ਜਿਹੜੀ ਖਬਰ ਹੈ ਸੋਸ਼ਲ ਮੀਡੀਆ ਦੇ ਉੱਤੇ ਇੰਨੀ ਜ਼ਿਆਦਾ ਫੈਲ ਜਾਂਦੀ ਹੈ ਕਿ ਹਰ ਕੋਈ ਜਾਣਨ ਲਈ ਬੇਤਾਬ ਹੋ ਜਾਂਦਾ ਹੈ ਕਿ ਆਖਿਰਕਾਰ ਕਿਸ ਲੜਕੀ ਨੇ ਆਪਣੇ ਪਤੀ ਦਾ ਕਤਲ ਕਿਉਂ ਕੀਤਾ ਅਤੇ ਆਖਰ ਉਹ ਕੌਣ ਸੀ ਜਿਹੜਾ ਕਿ ਇਸ ਲੜਕੀ ਦੇ ਨਾਲ ਤੇਰਾਂ ਦਿਨ ਬਾਹਰ ਘੁੰਮਦਾ ਰਿਹਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਮੇਰਠ ਦੀ ਹੈ। ਮੇਰਠ ਦੇ ਵਿੱਚ ਇੱਕ ਲੜਕਾ ਰਹਿੰਦਾ ਸੀ। ਮੇਰਠ ਦਾ ਇੱਕ ਲੜਕਾ ਜੋ ਕਿ ਲੰਡਨ ਦੇ ਵਿੱਚ ਮਰਚੈਂਟ ਨੇਵੀ ਦੇ ਵਿੱਚ ਨੌਕਰੀ ਕਰਦਾ ਸੀ। ਅਚਾਨਕ ਉਹ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਪਣੇ ਘਰ ਆਉਂਦਾ। ਆਪਣੇ ਘਰ ਇਸ ਲਈ ਆਉਂਦਾ ਕਿਉਂਕਿ ਉਹ ਆਪਣੀ ਬੇਟੀ ਅਤੇ ਆਪਣੀ ਵਾਈਫ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ, ਕਿਉਂਕਿ ਉਸਦੀ ਛੇ ਸਾਲਾਂ ਬੇਟੀ ਦਾ ਜਨਮ ਦਿਨ ਸੀ ਅਤੇ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੀ ਪਤਨੀ ਅਤੇ ਵਾਈਫ ਨੂੰ ਇਸ ਦਾ ਸਰਪ੍ਰਾਈਜ਼ ਦੇਵਾਂ। ਇਸ ਲਈ ਉਹ ਫਿਰ ਭਾਰਤ ਆਉਂਦਾ। ਪੱਚੀ ਫਰਵਰੀ ਨੂੰ ਉਸਦੇ ਘਰਵਾਲੀ ਦਾ ਜਨਮ ਦਿਨ ਹੁੰਦਾ। ਤਕਰੀਬਨ ਦੋ ਦਿਨਾਂ ਬਾਅਦ ਅਠਾਈ ਫਰਵਰੀ ਨੂੰ ਉਸਦੀ ਲੜਕੀ ਦਾ ਜਨਮ ਦਿਨ ਹੁੰਦਾ। ਬਹੁਤ ਹੀ ਖੁਸ਼ੀ ਦੇ ਨਾਲ ਘਰ ਦੇ ਵਿੱਚ ਜਨਮ ਦਿਨ ਮਨਾਇਆ ਜਾਂਦਾ। ਮਤਲਬ ਕਿ ਇਸ ਤਰ੍ਹਾਂ ਦਾ ਕੋਈ ਲੱਗਦਾ ਨਹੀਂ ਹੁੰਦਾ ਕਿ ਐਡਾ ਵੱਡਾ ਕਾਂਡ ਵੀ ਹੋਣ ਵਾਲਾ। ਤਾਂ ਇਸ ਤੋਂ ਬਾਅਦ ਚਾਰ ਮਾਰਚ ਆ ਜਾਂਦੀ ਹੈ। ਚਾਰ ਮਾਰਚ ਨੂੰ ਜਦੋਂ ਉਸਦਾ ਪਤੀ ਸੌਣ ਲਈ ਕਮਰੇ ਦੇ ਵਿੱਚ ਜਾਂਦਾ, ਤਾਂ ਇਸ ਤੋਂ ਥੋੜ੍ਹੇ ਟਾਈਮ ਬਾਅਦ ਤਕਰੀਬਨ ਗਿਆਰਾਂ ਕੁ ਵਜੇ ਉਹ ਆਪਣੇ ਪਤੀ ਦੀ ਛਾਤੀ ਦੇ ਉੱਤੇ ਬੈਠ ਜਾਂਦੀ ਹੈ, ਤੇਜ਼ ਧਾਰ ਹਥਿਆਰਾਂ ਨਾਲ ਤੇ ਚਾਕੂ ਦੇ ਨਾਲ ਹਮਲਾ ਕਰ ਦਿੰਦੀ ਹੈ। ਬਹੁਤ ਤੇਜ਼ੀ ਨਾਲ ਹਮਲਾ ਕਰਦੀ ਹੈ ਤੇ ਇੱਕ ਜਣਾ ਉਸ ਦੀਆਂ ਲੱਤਾਂ ਫੜ ਲੈਂਦਾ, ਵਾਰ-ਵਾਰ ਚਾਕੂ ਨਾਲ ਵਾਰ ਕਰਦੀ ਹੈ ਤੇ ਉਹ ਬਹੁਤ ਜ਼ਿਆਦਾ ਚੀਕਦਾ, ਪਰ ਉਸਦੀ ਆਵਾਜ਼ ਨਹੀਂ ਨਿਕਲਦੀ। ਉਸਦਾ ਕਾਰਨ ਇਹ ਸੀ ਕਿਉਂਕਿ ਥੋੜ੍ਹਾ ਟਾਈਮ ਪਹਿਲਾਂ ਜਦੋਂ ਉਸਨੇ ਖਾਣਾ ਖਾਧਾ ਸੀ, ਉਸਨੇ ਖਾਣੇ ਦੇ ਵਿੱਚ ਕੁਝ ਨਸ਼ੀਲੀ ਚੀਜ਼ ਮਿਲਾ ਦਿੱਤੀ ਸੀ, ਇਸ ਕਰਕੇ ਉਸਦਾ ਉਹ ਵਿਰੋਧ ਵੀ ਨਹੀਂ ਕਰ ਰਿਹਾ ਸੀ। ਇਸ ਤੋਂ ਬਾਅਦ ਦੂਸਰਾ ਵਿਅਕਤੀ ਚਾਕੂ ਫੜਦਾ ਤੇ ਉਹ ਉਸਦੀਆਂ ਲੱਤਾਂ ਫੜ ਲੈਂਦੀ ਹੈ। ਤਾਂ ਬਹੁਤ ਜ਼ਿਆਦਾ ਵਾਰ ਕੀਤੇ ਜਾਂਦੇ ਨੇ। ਵਾਰ ਕਰਨ ਤੋਂ ਬਾਅਦ ਤਕਰੀਬਨ ਅੱਧਾ ਘੰਟਾ ਲੱਗ ਜਾਂਦਾ, ਅੱਧੇ ਘੰਟੇ ਦੇ ਵਿੱਚ ਉਸਦੀ ਮੌਤ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਉਹ ਲਾਸ਼ ਨੂੰ ਟਿਕਾਣੇ ਲਾਉਣ ਵਾਸਤੇ ਸੋਚਦੇ ਨੇ। ਇਸ ਤੋਂ ਬਾਅਦ ਇੱਕ ਪਲਾਨਿੰਗ ਕਰਦੇ ਨੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਵੀ ਲਾਸ਼ ਕਿੱਥੇ ਗਈ। ਇਸ ਤੋਂ ਬਾਅਦ ਉਹ ਉਸ ਨੂੰ ਬਾਥਰੂਮ ਦੇ ਵਿੱਚ ਲਿਜਾ ਕੇ ਉਸਦੇ ਪੰਦਰਾਂ ਟੁਕੜੇ ਕਰਦੇ ਨੇ। ਉਸਦੀਆਂ ਲੱਤਾਂ ਅਲੱਗ ਕੱਟ ਲੈਂਦੇ ਨੇ, ਸਿਰ ਅਲੱਗ ਕੱਟ ਲੈਂਦੇ ਆ, ਸਾਰੇ ਬੋਡੀ ਪਾਰਟ ਉਸਦੇ ਅਲੱਗ-ਅਲੱਗ ਕਰਕੇ ਉਹਨਾਂ ਨੂੰ ਪੋਲੀਥੀਨ ਦੇ ਵਿੱਚ ਪਾ ਲੈਂਦੇ ਨੇ। ਦੂਸਰੇ ਦਿਨ ਉਸਦਾ ਪ੍ਰੇਮੀ ਸੋਚਦਾ ਕਿਉਂ ਨਾ ਆਪਾਂ ਇਹਨਾਂ ਟੁਕੜਿਆਂ ਨੂੰ ਕਿਸੇ ਵੱਖ-ਵੱਖ ਜਗ੍ਹਾ 'ਤੇ ਸੁੱਟ ਦਈਏ, ਪਰ ਉਸਦੀ ਪ੍ਰੇਮਿਕਾ ਕਹਿੰਦੀ ਹੈ ਕਿ ਜੇ ਆਪਾਂ ਇਹਨਾਂ ਨੂੰ ਕਿਤੇ ਵੱਖ-ਵੱਖ ਜਗ੍ਹਾਵਾਂ 'ਤੇ ਸੁੱਟਾਂਗੇ ਤਾਂ ਥਾਂ-ਥਾਂ 'ਤੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਇਸ ਲਈ ਆਪਾਂ ਫੜੇ ਜਾਵਾਂਗੇ। ਤਾਂ ਇਸ ਤੋਂ ਬਾਅਦ ਉਹ ਘਰ ਦੇ ਵਿੱਚ ਹੀ ਪਏ ਇੱਕ ਡਰੰਮ ਦੇ ਵਿੱਚ ਉਹਨਾਂ ਪੰਦਰਾਂ ਟੁਕੜਿਆਂ ਨੂੰ ਵਿੱਚ ਪਾ ਦਿੰਦੇ ਨੇ ਤੇ ਇਸ ਤੋਂ ਬਾਅਦ ਉਸਨੂੰ ਸੀਮੈਂਟ ਦੇ ਘੋਲ ਨਾਲ ਬੰਦ ਕਰ ਦਿੰਦੇ ਨੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਤੇ ਬੰਦ ਇਸ ਤਰੀਕੇ ਨਾਲ ਕਰਦੇ ਨੇ ਕਿ ਉਸਦੀ ਸਮੈਲ ਤੱਕ ਵੀ ਬਾਹਰ ਨਹੀਂ ਆਉਂਦੀ। ਇਸ ਤੋਂ ਬਾਅਦ ਉਹ ਲੜਕੀ ਅਤੇ ਉਸਦਾ ਪ੍ਰੇਮੀ ਇੱਕ ਪਲਾਨ ਕਰਦੇ ਨੇ, ਕਿਉਂ ਨਾ ਆਪਾਂ ਹੁਣ ਘੁੰਮਣ ਲਈ ਮਨਾਲੀ ਚਲੇ ਜਾਈਏ, ਸ਼ਿਮਲੇ ਚਲੇ ਜਾਈਏ। ਇਸ ਤੋਂ ਬਾਅਦ ਉਹ ਸ਼ਿਮਲੇ ਘੁੰਮਣ ਵਾਸਤੇ ਜਾਂਦੇ ਨੇ ਕਿਉਂਕਿ ਉਸਦੀ ਛੇ ਸਾਲ ਦੀ ਜਿਹੜੀ ਬੇਟੀ ਸੀ ਉਹ ਆਪਣੀ ਨਾਨੀ ਕੋਲੇ ਰਹਿੰਦੀ ਸੀ, ਉਹਦਾ ਪਤੀ ਲੰਡਨ ਦੇ ਵਿੱਚ ਸੀ, ਇਸ ਲਈ ਉਹਨਾਂ ਨੂੰ ਮਿਲਣਾ ਜੁਲਣਾ ਬਹੁਤ ਹੀ ਜ਼ਿਆਦਾ ਆਸਾਨ ਸੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਨਹੀਂ ਹੈਗੀ ਸੀ। ਇਸ ਤੋਂ ਬਾਅਦ ਉਹ ਮੁਹੱਲੇ ਵਾਲਿਆਂ ਨੂੰ ਇਹ ਕਹਿ ਕੇ ਜਾਂਦੀ ਹੈ ਕਿ ਮੈਂ ਆਪਣੇ ਪਤੀ ਦੇ ਨਾਲ ਸ਼ਿਮਲੇ ਘੁੰਮਣ ਜਾ ਰਹੀ ਹਾਂ। ਇਸ ਤੋਂ ਬਾਅਦ ਉਸਦਾ ਪ੍ਰੇਮੀ ਅਤੇ ਉਹ ਦੋਨੋਂ ਜਾਣੇ ਮਿਲ ਕੇ ਸ਼ਿਮਲੇ ਘੁੰਮਣ ਲਈ ਚਲੇ ਜਾਂਦੇ ਨੇ ਤੇ ਮੁਹੱਲੇ ਨਿਵਾਸੀਆਂ ਨੂੰ ਕਹਿ ਜਾਂਦੇ ਨੇ ਕਿ ਅਸੀਂ ਪਤੀ ਪਤਨੀ ਦੋਨੋਂ ਜਾਣੇ ਘੁੰਮਣ ਜਾ ਰਹੇ ਹਾਂ। ਪਰ ਜਦੋਂ ਉਹ ਵਾਪਸ ਆਉਂਦੇ ਨੇ, ਉਹਦਾ ਪ੍ਰੇਮੀ ਆਪਣੇ ਘਰ ਚਲਾ ਜਾਂਦਾ ਤੇ ਉਹ ਆਪਣੇ ਪੇਕੇ ਆ ਜਾਂਦੀ ਹੈ। ਤੇ ਜਦੋਂ ਉਹ ਛੱਬੀ ਸਾਲਾ ਲੜਕੀ ਮੁਸਕਾਨ ਆਪਣੇ ਪੇਕੇ ਆਉਂਦੀ ਆ, ਆਪਣੀ ਮਾਂ ਕੋਲ ਆਉਂਦੀ ਆ, ਤੇ ਅੱਗੋਂ ਉਹਦੀ ਮਾਂ ਉਹਨੂੰ ਸਵਾਲ ਕਰਦੀ ਹੈ ਕਿ ਤੇਰਾ ਪਤੀ ਕਿੱਥੇ ਆ? ਤੇਰਾਂ ਦਿਨ ਹੋ ਗਏ ਤਕਰੀਬਨ, ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ, ਉਹ ਕਿੱਥੇ ਆ? ਤਾਂ ਫਿਰ ਉਹ ਗੁੱਸੇ ਦੇ ਵਿੱਚ ਆ ਕੇ ਦੱਸਦੀ ਹੈ ਕਿ ਮੈਂ ਉਸ ਨੂੰ ਮਾਰ ਦਿੱਤਾ ਹੈ। ਇਸ ਤੋਂ ਬਾਅਦ ਉਹਦੀ ਮਾਂ ਬਹੁਤ ਜ਼ਿਆਦਾ ਸ਼ੌਕ ਹੋ ਜਾਂਦੀ ਆ। ਇਹ ਸਾਰੀ ਘਟਨਾ ਫਿਰ ਉਹ ਆਪਣੇ ਪਤੀ ਨੂੰ ਦੱਸਦੀ ਹੈ ਤੇ ਜਦੋਂ ਉਹਦਾ ਪਤੀ ਉਸ ਨੂੰ ਪੁੱਛਦਾ ਕਿ ਤੂੰ ਇਹ ਕਾਂਡ ਕਰ ਦਿੱਤਾ, ਤੇ ਅੱਗੋਂ ਕਹਿੰਦੇ ਹਾਂ ਮੈਂ ਕਰ ਦਿੱਤਾ। ਸਤਾਰਾਂ ਮਾਰਚ ਨੂੰ ਉਹ ਘਰ ਵਾਪਸ ਆਉਂਦੀ ਹੈ ਤੇ ਅਠਾਰਾਂ ਮਾਰਚ ਨੂੰ ਉਸਦੇ ਮਾਤਾ ਪਿਤਾ ਉਸ ਨੂੰ ਲੈ ਕੇ ਥਾਣੇ ਪਹੁੰਚ ਜਾਂਦੇ ਨੇ ਤੇ ਥਾਣੇ ਵਾਲਿਆਂ ਨੂੰ ਦੱਸਦੇ ਨੇ ਕਿ ਸਾਡੀ ਬੇਟੀ ਨੇ ਆਹ ਕਰਤੂਤ ਕਰ ਦਿੱਤੀ ਆ, ਆਹ ਕਾਂਡ ਕਰ ਦਿੱਤਾ। ਤੇ ਅੱਗੋਂ ਫਿਰ ਪੁਲਿਸ ਵਾਲੇ ਉਸ ਤੋਂ ਪੁੱਛਗਿੱਛ ਵੀ ਕਰਦੇ ਨੇ ਵੀ ਤੂੰ ਲਾਸ਼ ਕਿੱਥੇ ਰੱਖੀ ਹੈ? ਤੇ ਜਦੋਂ ਉਹ ਦੱਸਦੀ ਹੈ ਕਿ ਮੈਂ ਘਰ ਦੇ ਵਿੱਚ ਬਾਥਰੂਮ ਦੇ ਵਿੱਚ ਲਾਸ਼ ਰੱਖੀ ਹੈ, ਤੇ ਪੁਲਿਸ ਵਾਲੇ ਉੱਥੇ ਦੋ ਸਿਪਾਹੀਆਂ ਨੂੰ ਭੇਜਦੇ ਨੇ। ਤੇ ਅੱਗੋਂ ਜਦੋਂ ਉਹ ਕਾਂਸਟੇਬਲ ਉੱਥੇ ਜਾ ਕੇ ਦੇਖਦੇ ਨੇ ਤਾਂ ਅੱਗੇ ਕੁਛ ਵੀ ਨਹੀਂ ਹੁੰਦਾ, ਕਿਉਂਕਿ ਬਾਥਰੂਮ ਸੀ ਜਿਹੜੇ ਉਹ ਬਿਲਕੁਲ ਸਾਫ਼ ਪਏ ਸੀ, ਉੱਥੇ ਇੰਝ ਲੱਗ ਹੀ ਨਹੀਂ ਰਿਹਾ ਸੀ ਕਿ ਇੱਥੇ ਕਿਸੇ ਦਾ ਕਤਲ ਹੋਇਆ। ਉਸ ਤੋਂ ਬਾਅਦ ਉਹ ਸਿਪਾਹੀ ਉੱਥੋਂ ਵਾਪਸ ਆ ਜਾਂਦੇ ਨੇ ਤੇ ਆ ਕੇ ਇੰਸਪੈਕਟਰ ਨੂੰ ਦੱਸਦੇ ਨੇ ਕਿ ਸਰ ਉੱਥੇ ਤਾਂ ਐਸਾ ਕੁਝ ਹੈ ਹੀ ਨਹੀਂ, ਉਹ ਤਾਂ ਬਿਲਕੁਲ ਹੀ ਸਾਫ਼ ਪਿਆ। ਤੇ ਇਸ ਤੋਂ ਬਾਅਦ ਇੰਸਪੈਕਟਰ ਪੁੱਛਦਾ ਵੀ ਤੂੰ ਲਾਸ਼ ਰੱਖੀ ਕਿੱਥੇ ਆ? ਤਾਂ ਫਿਰ ਉਹਨੇ ਦੱਸਿਆ ਕਿ ਲਾਸ਼ ਇੱਕ ਡਰੰਮ ਦੇ ਵਿੱਚ ਹੈ, ਜਿਹੜਾ ਕਿ ਉਸ ਬਾਥਰੂਮ ਦੇ ਵਿੱਚ ਪਿਆ। ਤੇ ਬਾਥਰੂਮ ਦੇ ਵਿੱਚ ਡਰੰਮ ਦੇ ਵਿੱਚ ਲਾਸ਼ ਨੂੰ ਰੱਖ ਕੇ ਉਸ ਤੋਂ ਬਾਅਦ ਉਸ ਦੇ ਉੱਤੇ ਸੀਮੈਂਟ ਦਾ ਘੋਲ ਪਾ ਦਿੱਤਾ ਗਿਆ। ਤਾਂ ਇਸ ਤੋਂ ਬਾਅਦ ਪੁਲਿਸ ਵੱਡੀ ਤਾਦਾਦ ਦੇ ਵਿੱਚ ਉੱਥੇ ਵੱਡੇ ਵੱਡੇ ਅਫਸਰ ਅਤੇ ਹੋਰ ਵੀ ਬਹੁਤ ਸਾਰੇ ਲੋਕ ਉਸ ਜਗ੍ਹਾ ਤੇ ਪਹੁੰਚਦੇ ਨੇ ਅਤੇ ਇਹ ਜਿਹੜੀ ਖਬਰ ਆ ਫਿਰ ਸੋਸ਼ਲ ਮੀਡੀਆ ਦੇ ਉੱਤੇ ਫੈਲ ਜਾਂਦੀ ਹੈ ਵੀ ਆਖਰਕਾਰ ਇੱਕ ਪਤਨੀ ਨੇ ਆਪਣੇ ਪਤੀ ਨੂੰ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਕਿਸ ਤਰ੍ਹਾਂ ਇੰਨੀ ਦਰਦਨਾਕ ਮੌਤ ਦਿੱਤੀ, ਤੁਸੀਂ ਸੋਚ ਵੀ ਨਹੀਂ ਸਕਦੇ। ਹਰ ਕੋਈ ਜਾਣਨ ਲਈ ਬੇਤਾਬ ਸੀ ਕਿ ਇਸ ਨੇ ਐਸਾ ਕਿਉਂ ਕੀਤਾ। ਇਹ ਕਹਾਣੀ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੁੰਦੀ ਹੈ। ਸੌਰਵ ਰਾਜਪੂਤ ਬ੍ਰਹਮਪੁਰੀ ਇਲਾਕੇ ਦੇ ਵਿੱਚ ਰਹਿੰਦਾ ਸੀ। ਇਸ ਦਾ ਪਿਤਾ ਮੁੰਨਾ ਲਾਲ, ਜੋ ਕਿ ਇੱਕ ਪ੍ਰਾਈਵੇਟ ਤੇਲ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਇਹਦੇ ਤਿੰਨ ਬੱਚੇ ਸਨ, ਦੋ ਲੜਕੇ ਅਤੇ ਇੱਕ ਲੜਕੀ ਸੀ, ਜਿਨ੍ਹਾਂ ਦੇ ਵਿੱਚੋਂ ਸੌਰਵ ਰਾਜਪੂਤ ਇੱਕ ਸੀ।
ਸੌਰਭ ਰਾਜਪੂਤ ਉੱਥੋਂ ਦੇ ਹੀ ਇੱਕ ਇਲਾਕੇ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਕੋਲ ਅਕਸਰ ਮਿਲਣ ਜਾਇਆ ਕਰਦਾ ਸੀ। ਨਜ਼ਦੀਕ ਹੀ ਇੱਕ ਕਰਿਆਨੇ ਦੀ ਦੁਕਾਨ ਸੀ। ਉਸ ਕਰਿਆਨੇ ਦੀ ਦੁਕਾਨ ਤੇ ਇੱਕ ਲੜਕੀ ਆਉਂਦੀ ਹੈ। ਉਹ ਲੜਕੀ ਨੂੰ ਜਦੋਂ ਸੌਰਭ ਰਾਜਪੂਤ ਦੇਖਦਾ ਤਾਂ ਉਸ ਨੂੰ ਪਹਿਲੀ ਹੀ ਨਜ਼ਰ ਦੇ ਵਿੱਚ ਉਸ ਲੜਕੀ ਦੇ ਨਾਲ ਪਿਆਰ ਹੋ ਜਾਂਦਾ ਜਾਂਦਾ। ਇਸ ਤੋਂ ਬਾਅਦ ਉਹਨਾਂ ਦੇ ਨੰਬਰ ਐਕਸਚੇਂਜ ਹੋ ਜਾਂਦੇ ਨੇ, ਇੱਕ ਦੂਜੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਨੇ। ਗੱਲਬਾਤ ਇੰਨੀ ਅੱਗੇ ਵੱਧ ਜਾਂਦੀ ਹੈ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਦੋਂ ਸੱਤ ਅੱਠ ਮਹੀਨੇ ਬੀਤ ਜਾਂਦੇ ਨੇ। ਤਾਂ ਇਸ ਤੋਂ ਬਾਅਦ ਸੌਰਭ ਆਪਣੇ ਘਰਦਿਆਂ ਨਾਲ ਗੱਲ ਕਰਦਾ, ਆਪਦੇ ਪਿਤਾ ਨਾਲ ਗੱਲ ਕਰਦਾ ਤੇ ਉਹਨੂੰ ਦੱਸਦਾ ਕਿ ਕਿ ਮੈਂ ਆਪਣੇ ਹੀ ਨਾਲ ਲੱਗਦੇ ਮੁਹੱਲੇ ਦੀ ਇੱਕ ਲੜਕੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਜਿਸ ਦਾ ਨਾਮ ਮੁਸਕਾਨ ਹੈ। ਤਾਂ ਇਸ ਤੋਂ ਬਾਅਦ ਸੌਰਭ ਦਾ ਪਿਤਾ ਮਨਾ ਕਰ ਦਿੰਦਾ ਕਿ ਮੈਂ ਨਾ ਤਾਂ ਤੈਨੂੰ ਦੂਸਰੀ ਜਾਤੀ ਦੇ ਨਾਲ ਵਿਆਹ ਕਰਨ ਦੇਣਾ ਅਤੇ ਨਾ ਹੀ ਆਪਣੇ ਮੁਹੱਲੇ ਦੀ ਕਿਸੇ ਲੜਕੀ ਨਾਲ ਤੇਰਾ ਵਿਆਹ ਹੋਣ ਦੇਣਾ। ਤਾਂ ਇਹੀ ਗੱਲ ਅੱਗੋਂ ਮੁਸਕਾਨ ਦੇ ਘਰ ਵਾਲੇ ਵੀ ਮੁਸਕਾਨ ਨੂੰ ਕਹਿੰਦੇ ਨੇ। ਤਾਂ ਇਸ ਤੋਂ ਬਾਅਦ ਥੋੜ੍ਹਾ ਟਾਈਮ ਲੰਘਦਾ, ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਦੋਨਾਂ ਜਣਾਂ ਦਾ ਵਿਆਹ ਹੋ ਜਾਂਦਾ ਹੈ ਤੇ ਸੌਰਭ ਰਾਜਪੂਤ ਨੂੰ ਮਰਚੈਂਟ ਨੇਵੀ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ ਤੇ ਉਹ ਨੌਕਰੀ ਦੇ ਲਈ ਲੰਡਨ ਦੇ ਵਿੱਚ ਚਲਾ ਜਾਂਦਾ ਹੈ। ਇਸ ਤੋਂ ਬਾਅਦ ਤਕਰੀਬਨ ਇੱਕ ਸਾਲ ਬਹੁਤ ਵਧੀਆ ਚੱਲਦਾ ਹੈ। ਇੱਕ ਸਾਲ ਬਾਅਦ ਸੌਰਭ ਆਪਣੀ ਨੌਕਰੀ ਛੱਡ ਕੇ ਘਰੇ ਆ ਜਾਂਦਾ ਹੈ। ਕੁਝ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਇਸ ਤੋਂ ਬਾਅਦ ਉਹ ਆਪਣੇ ਪਰਿਵਾਰ ਨੂੰ ਛੱਡ ਕੇ ਆਪਣੀ ਪਤਨੀ ਦੇ ਨਾਲ ਕਿਸੇ ਹੋਰ ਜਗ੍ਹਾ ਤੇ ਅਲੱਗ ਰਹਿਣਾ ਸ਼ੁਰੂ ਕਰ ਦਿੰਦਾ ਅਤੇ ਇੱਕ ਪ੍ਰਾਈਵੇਟ ਦੁਕਾਨ ਤੇ ਕੰਮ ਵੀ ਕਰਨ ਲੱਗ ਜਾਂਦਾ। ਅਤੇ ਹੁਣ ਦੋ ਹਜ਼ਾਰ ਉੱਨੀ ਆ ਜਾਂਦਾ। ਦੋ ਹਜ਼ਾਰ ਉੱਨੀ ਦੇ ਵਿੱਚ ਸੌਰਭ ਰਾਜਪੂਤ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਉਸ ਨੂੰ ਇੱਕ ਲੰਡਨ ਦੇ ਵਿੱਚ ਹੀ ਸੇਲਜ਼ਮੈਨ ਦੀ ਨੌਕਰੀ ਮਿਲ ਜਾਂਦੀ ਹੈ। ਤਾਂ ਇਸ ਤੋਂ ਬਾਅਦ ਸੌਰਭ ਫਿਰ ਲੰਡਨ ਚਲਾ ਜਾਂਦਾ ਤੇ ਇਸ ਤੋਂ ਬਾਅਦ ਉਸਦੀ ਪਤਨੀ ਅਤੇ ਉਸਦੀ ਬੇਟੀ ਇਕੱਲੇ ਰਹਿ ਜਾਂਦੇ ਨੇ। ਜ਼ਿਆਦਾਤਰ ਉਸਦੀ ਬੇਟੀ ਆਪਣੀ ਨਾਨੀ ਕੋਲ ਰਹਿੰਦੀ ਸੀ ਅਤੇ ਜਿਹੜੀ ਉਸਦੀ ਪਤਨੀ ਸੀ ਉਹ ਇਕੱਲੀ ਰਹਿ ਜਾਂਦੀ ਹੈ। ਹੁਣ ਉਸਨੂੰ ਰੋਕਣ ਟੋਕਣ ਵਾਲਾ ਕੋਈ ਹੈ ਨਹੀਂ ਸੀ। ਸੌਰਭ ਸੀ ਜਿਹੜਾ ਉਹ ਲੰਡਨ ਦੇ ਵਿੱਚ ਰਹਿੰਦਾ ਸੀ, ਉਹ ਕਦੀ ਕਦਾਈ ਆਉਂਦਾ ਜਾਂਦਾ ਸੀਗਾ, ਇਸ ਕਰਕੇ ਉਸਦੀ ਪਤਨੀ ਨੂੰ ਕੋਈ ਰੋਕਣ ਟੋਕਣ ਵਾਲਾ ਹੈ ਨਹੀਂ ਸੀ। ਤਾਂ ਇਸ ਤੋਂ ਬਾਅਦ ਉਸਦੀ ਪਤਨੀ ਦੀ ਮੁਲਾਕਾਤ ਸਾਹਿਲ ਸ਼ੁਕਲਾ ਦੇ ਨਾਲ ਹੁੰਦੀ ਹੈ, ਜੋ ਕਿ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਸੀ ਏ ਸੀ। ਪਹਿਲੀ ਹੀ ਨਜ਼ਰ ਦੇ ਵਿੱਚ ਮੁਸਕਾਨ ਨੂੰ ਸਾਹਿਲ ਦੇ ਨਾਲ ਪਿਆਰ ਹੋ ਜਾਂਦਾ। ਇਸ ਤੋਂ ਬਾਅਦ ਉਹ ਇੱਕ ਦੂਜੇ ਨੂੰ ਮਿਲਣਾ ਜੁਲਣਾ ਸ਼ੁਰੂ ਕਰ ਦਿੰਦੇ ਨੇ। ਪਿਆਰ ਇੰਨਾ ਅੱਗੇ ਵੱਧ ਜਾਂਦਾ ਕਿ ਉਹ ਇੱਕ ਦੂਜੇ ਬਿਨਾਂ ਰਹਿ ਨਹੀਂ ਸੀ ਸਕਦੇ। ਉਹ ਇਸ ਤਰ੍ਹਾਂ ਰਹਿਣਾ ਸ਼ੁਰੂ ਕਰ ਦਿੰਦੇ ਨੇ ਜਿਵੇਂ ਕਿ ਪਤੀ ਪਤਨੀ ਰਹਿ ਰਹੇ ਹੁੰਦੇ ਨੇ। ਅਚਾਨਕ ਦੋ ਹਜ਼ਾਰ ਤੇਈ ਦੇ ਵਿੱਚ ਸੌਰਭ ਲੰਡਨ ਤੋਂ ਆਪਣੇ ਘਰ ਆ ਜਾਂਦਾ। ਜਦੋਂ ਉਹ ਘਰ ਆਉਂਦਾ ਤਾਂ ਉਸਦੇ ਹੱਥ ਉਸਦੀ ਪਤਨੀ ਦਾ ਮੋਬਾਇਲ ਫੋਨ ਲੱਗ ਜਾਂਦਾ। ਤਾਂ ਇਸ ਤੋਂ ਬਾਅਦ ਮੁਸਕਾਨ ਦਾ ਜਿਹੜਾ ਸਾਰਾ ਭੇਦ ਆ ਉਹ ਸੌਰਭ ਕੋਲ ਖੁੱਲ੍ਹ ਜਾਂਦਾ ਅਤੇ ਉਸਨੂੰ ਪਤਾ ਲੱਗ ਜਾਂਦਾ ਵੀ ਉਹ ਸਾਹਿਲ ਸ਼ੁਕਲਾ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕਰਦੀ ਹੈ, ਉਸਦੇ ਨਾਲ ਉਸਦੇ ਪ੍ਰੇਮ ਸੰਬੰਧ ਨੇ। ਤਾਂ ਜਦੋਂ ਇਹ ਗੱਲ ਸਾਰੀ ਉਹ ਮੁਸਕਾਨ ਨਾਲ ਕਰਦਾ ਤੇ ਮੁਸਕਾਨ ਅੱਗੋਂ ਕਹਿੰਦੀ ਹੈ ਕਿ ਹਾਂ ਵੀ ਮੈਂ ਤੇਥੋਂ ਤਲਾਕ ਲੈਣਾ, ਮੈਂ ਉਸਨੂੰ ਪਿਆਰ ਕਰਦੀ ਹਾਂ, ਮੈਂ ਉਸੇ ਨਾਲ ਹੀ ਰਹਿਣਾ, ਮੈਂ ਤੇਥੋਂ ਤਲਾਕ ਲੈਣਾ। ਤਾਂ ਇਸ ਤੋਂ ਬਾਅਦ ਉਹਨਾਂ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਝਗੜਾ ਹੋਣਾ ਸ਼ੁਰੂ ਹੋ ਜਾਂਦਾ। ਹੌਲੀ ਹੌਲੀ ਗੱਲ ਵੱਧਦੀ ਜਾਂਦੀ ਹੈ। ਹਾਲਾਂਕਿ ਜਿਹੜਾ ਸੌਰਭ ਸੀਗਾ ਉਹ ਤਲਾਕ ਦੇਣ ਲਈ ਤਿਆਰ ਨਹੀਂ ਹੈਗਾ ਸੀ। ਉਹ ਚਾਹੁੰਦਾ ਸੀ ਕਿਵੇਂ ਨਾ ਕਿਵੇਂ ਕਰਕੇ ਮੇਰਾ ਪਰਿਵਾਰ ਬਚ ਜਾਵੇ, ਕਿਉਂਕਿ ਉਹ ਸੋਚਦਾ ਸੀ ਕਿ ਵੀ ਮੇਰੀ ਛੇ ਸਾਲ ਦੀ ਇੱਕ ਛੋਟੀ ਬੱਚੀ ਵੀ ਹੈ। ਇਸ ਕਰਕੇ ਉਸਨੇ ਮੁਸਕਾਨ ਨੂੰ ਤਲਾਕ ਨਹੀਂ ਦਿੱਤਾ। ਇਸ ਤੋਂ ਬਾਅਦ ਉਹ ਫਿਰ ਲੰਡਨ ਚਲਾ ਜਾਂਦਾ। ਹੁਣ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਅਚਾਨਕ ਉਹ ਲੰਡਨ ਤੋਂ ਵਾਪਸ ਆਉਂਦਾ ਹੈ। ਵਾਪਸ ਇਸ ਕਰਕੇ ਆਉਂਦਾ ਤਾਂ ਕਿ ਉਹ ਆਪਣੀ ਪਤਨੀ ਨੂੰ ਸਰਪ੍ਰਾਈਜ਼ ਦੇ ਸਕੇ, ਤਾਂ ਕਿ ਉਹ ਖੁਸ਼ ਹੋ ਜਾਵੇ, ਕਿਉਂਕਿ ਪੱਚੀ ਫਰਵਰੀ ਨੂੰ ਉਸਦੀ ਪਤਨੀ ਦਾ ਜਨਮ ਦਿਨ ਸੀ ਅਤੇ ਅਠਾਈ ਫਰਵਰੀ ਨੂੰ ਉਸਦੀ ਲੜਕੀ ਦਾ ਜਨਮ ਦਿਨ ਸੀ। ਇਸ ਤੋਂ ਬਾਅਦ ਘਰ ਦੇ ਵਿੱਚ ਜਨਮ ਦਿਨ ਮਨਾਇਆ ਜਾਂਦਾ, ਬਹੁਤ ਜ਼ਿਆਦਾ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਤਾਂ ਇਸ ਤੋਂ ਬਾਅਦ ਚਾਰ ਮਾਰਚ ਦੋ ਹਜ਼ਾਰ ਪੱਚੀ ਨੂੰ ਸੌਰਭ ਦਾ ਉਸਦੀ ਪਤਨੀ ਕਤਲ ਕਰ ਦਿੰਦੀ ਆ। ਕਤਲ ਕਰਨ ਤੋਂ ਬਾਅਦ ਉਸਦੀ ਲਾਸ਼ ਨੂੰ ਇੱਕ ਡਰੰਮ ਦੇ ਵਿੱਚ ਪੈਕ ਕਰਦੀ ਹੈ, ਉਹਦੇ ਛੋਟੇ-ਛੋਟੇ ਟੁਕੜੇ ਕਰਕੇ ਉਹਨਾਂ ਨੂੰ ਪੋਲੀਥੀਨ ਦੇ ਵਿੱਚ ਪੈਕ ਕੀਤਾ ਜਾਂਦਾ। ਤਾਂ ਇਸ ਤੋਂ ਬਾਅਦ ਉਸਦੇ ਉੱਤੇ ਸੀਮਟ ਭਰ ਦਿੱਤਾ ਜਾਂਦਾ ਤਾਂ ਕਿ ਕਿਸੇ ਨੂੰ ਇਸ ਗੱਲ ਦਾ ਪਤਾ ਨਾ ਲੱਗੇ। ਜਦੋਂ ਇਹ ਮਨਾਲੀ ਤੋਂ ਵਾਪਸ ਆਉਂਦੇ ਨੇ ਤਾਂ ਇਸ ਤੋਂ ਬਾਅਦ ਇਹ ਸੋਚਦੇ ਨੇ ਵੀ ਕਿਉਂ ਨਾ ਹੁਣ ਲਾਸ਼ ਨੂੰ ਕਿਤੇ ਟਿਕਾਣੇ ਦੇ ਉੱਤੇ ਲਾ ਦਿੱਤਾ ਜਾਵੇ। ਤਾਂ ਪਹਿਲਾਂ ਤਾਂ ਇਹ ਦੋਨੋਂ ਜਾਣੇ ਉਸ ਡਰੰਮ ਨੂੰ ਚੱਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਹਨਾਂ ਤੋਂ ਉਹ ਡਰੰਮ ਹਿਲਦਾ ਤੱਕ ਨਹੀਂ ਹੈਗਾ, ਕਿਉਂਕਿ ਡਰੰਮ ਭਾਰੀ ਜ਼ਿਆਦਾ ਸੀਗਾ। ਤਾਂ ਇਸ ਤੋਂ ਬਾਅਦ ਉਸਦਾ ਜਿਹੜਾ ਪ੍ਰੇਮੀ ਹੈ ਸਾਹਿਲ, ਉਹ ਦੋ ਮਜ਼ਦੂਰਾਂ ਨੂੰ ਲੈਣ ਵਾਸਤੇ ਜਾਂਦਾ ਅਤੇ ਇੱਕ ਆਟੋ ਵੀ ਕਿਰਾਏ 'ਤੇ ਲੈ ਕੇ ਆਉਂਦਾ ਤਾਂ ਕਿ ਉਹ ਮਜ਼ਦੂਰ ਅਤੇ ਇਹ ਚਾਰੋਂ ਜਾਣੇ ਮਿਲ ਕੇ ਉਸ ਡਰੰਮ ਨੂੰ ਆਟੋ ਦੇ ਵਿੱਚ ਧਰ ਕੇ ਕਿਤੇ ਹੋਰ ਸੁੱਟ ਆਉਣ। ਤਾਂ ਇਸ ਤੋਂ ਬਾਅਦ ਜਦੋਂ ਉਹ ਚਾਰੇ ਜਾਣੇ ਕੋਸ਼ਿਸ਼ ਕਰਦੇ ਨੇ, ਪਰ ਫਿਰ ਵੀ ਇਹ ਉਸ ਡਰੰਮ ਨੂੰ ਚੱਕਣ ਦੇ ਵਿੱਚ ਕਾਮਯਾਬ ਨਹੀਂ ਹੁੰਦੇ। ਤਾਂ ਇਸ ਤੋਂ ਬਾਅਦ ਪਰੇਸ਼ਾਨ ਹੋ ਕੇ ਮੁਸਕਾਨ ਆਪਣੇ ਪੇਕੇ ਚਲੀ ਜਾਂਦੀ ਆ, ਪਰ ਜਿਹੜਾ ਸੌਰਭ ਦਾ ਫੋਨ ਸੀ ਉਹ ਔਨ ਸੀਗਾ। ਤਾਂ ਇਸ ਤੋਂ ਬਾਅਦ ਸੌਰਭ ਦੇ ਘਰ ਵਾਲੇ ਜਦੋਂ ਉਸ ਫੋਨ ਦੇ ਉੱਤੇ ਮੈਸੇਜ ਕਰਦੇ ਸੀ ਤਾਂ ਜਿਹੜਾ ਮੁਸਕਾਨ ਦਾ ਪ੍ਰੇਮੀ ਸੀ ਉਹ ਸੌਰਭ ਬਣ ਕੇ ਹੀ ਉਹਨਾਂ ਨਾਲ ਗੱਲਬਾਤ ਕਰਦਾ ਰਹਿੰਦਾ ਸੀ, ਤਾਂ ਕਿ ਕਿਸੇ ਨੂੰ ਇਸ ਗੱਲ ਦਾ ਪਤਾ ਨਾ ਲੱਗੇ ਕਿ ਸੌਰਭ ਤਾਂ ਮਰ ਚੁੱਕਿਆ ਗਾ, ਕਿਉਂਕਿ ਸੌਰਭ ਦੇ ਪਰਿਵਾਰ ਨੂੰ ਇਹ ਸੀ ਕਿ ਸੌਰਭ ਮੁਸਕਾਨ ਦੇ ਨਾਲ ਮਨਾਲੀ ਘੁੰਮਣ ਗਿਆ ਹੋਇਆ ਹੈਗਾ, ਇਸ ਕਰਕੇ ਉਹਨਾਂ ਨੇ ਕੋਈ ਜ਼ਿਆਦਾ ਟੈਨਸ਼ਨ ਨਹੀਂ ਲੈਤੀ। ਤਾਂ ਇਸ ਤੋਂ ਬਾਅਦ ਮੁਸਕਾਨ ਜਦੋਂ ਪੁਲਿਸ ਨੂੰ ਸਾਰੀ ਕਹਾਣੀ ਦੱਸਦੀ ਹੈ ਤਾਂ ਪੁਲਿਸ ਉਸ ਜਗ੍ਹਾ ਤੇ ਜਾਂਦੀ ਹੈ ਜਿੱਥੇ ਉਹ ਲਾਸ਼ ਪਈ ਹੁੰਦੀ ਆ। ਇਸ ਤੋਂ ਬਾਅਦ ਉਸ ਡਰਮ ਦੇ ਵਿੱਚੋਂ ਲਾਸ਼ ਨੂੰ ਕੱਢਿਆ ਜਾਂਦਾ। ਲਾਸ਼ ਬਹੁਤ ਹੀ ਮੁਸ਼ਕਲ ਦੇ ਨਾਲ ਕੱਢੀ ਜਾਂਦੀ ਹੈ, ਕਿਉਂਕਿ ਲਾਸ਼ ਦੇ ਛੋਟੇ-ਛੋਟੇ ਟੁਕੜੇ ਕਰਕੇ ਉਸ ਨੂੰ ਸੀਲ ਬੰਦ ਕਰ ਦਿੱਤਾ ਜਾਂਦਾ। ਸੀਮਿੰਟ ਸੀ ਜਿਹੜਾ ਉਹ ਜੰਮ ਚੁੱਕਿਆ ਸੀ। ਤਾਂ ਇਸ ਤੋਂ ਬਾਅਦ ਕਟਰ ਦੀ ਸਹਾਇਤਾ ਦੇ ਨਾਲ ਉਸ ਡਰਮ ਨੂੰ ਕੱਟਿਆ ਜਾਂਦਾ ਤੇ ਉਸ ਦੇ ਵਿੱਚੋਂ ਬੜੀ ਹੀ ਮੁਸ਼ਕਲ ਦੇ ਨਾਲ ਲਾਸ਼ ਨੂੰ ਕੱਢਿਆ ਜਾਂਦਾ। ਤਾਂ ਇਸ ਤੋਂ ਬਾਅਦ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਅਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ। ਅਤੇ ਜਿਹੜੀ ਇਹ ਖਬਰ ਹੈ ਅੱਗ ਵਾਂਗੂ ਸੋਸ਼ਲ ਮੀਡੀਆ ਦੇ ਉੱਤੇ ਫੈਲ ਜਾਂਦੀ ਹੈ। ਹਰ ਕੋਈ ਇਹ ਜਾਣਨ ਲਈ ਬੇਤਾਬ ਸੀ ਕਿ ਆਖਰਕਾਰ ਇੱਕ ਪਤਨੀ ਨੇ ਆਪਣੇ ਪ੍ਰੇਮੀ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕਿਉਂ ਕਰਵਾਇਆ। ਬਾਕੀ ਤੁਹਾਨੂੰ ਸਾਰੀ ਕਹਾਣੀ ਮੈਂ ਸੁਣਾਈ ਚੁੱਕਿਆ ਵੀ ਉਸ ਦਾ ਅਸਲ ਕਾਰਨ ਕੀ ਸੀ। ਪੁਲਿਸ ਹਜੇ ਇਸ ਮਸਲੇ ਦੇ ਵਿੱਚ ਪੁੱਛਗਿੱਛ ਕਰ ਰਹੀ ਹੈ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।